ਰਾਮ ਸ਼ਾਹੂਕਾਰ ਆਉਂਦਾ ਏ, ਸਤਿਗੁਰੂ ਅੰਦਰ ਨਹੀਂ ਵੜਨ ਦਿੰਦੇ। ਉਹ ਲੇਲੜੀਆਂ ਕਰਦਾ, ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ? ਤੇ ਸਤਿਗੁਰੂ ਕਹਿੰਦੇ, ਗੁਰੂ ਨਾਨਕ ਦੇ ਘਰ ਜੀਵਨ ਦੀ ਕਦਰ ਕਰਨੀ ਸਿਖਾਈ ਜਾਂਦੀ ਹੈ, ਇੱਥੇ ਜੀਵਨ ਦੀ ਬੇਕਦਰੀ ਕਰਨ ਵਾਲਿਆਂ ਨੂੰ ਥਾਂ ਨਹੀਂ। ਕਹਿੰਦਾ, ਮੈਂ ਕਿਹੜੀ ਬੇਕਦਰੀ ਕੀਤੀ? ਕਹਿੰਦੇ, ਤੇਰੇ ਇਲਾਕੇ ਵਿੱਚ ਇੱਕ ਦੁਖੱਤਰ ਕੁਸ਼ੀ ਨਾਂ ਦੀ ਮਰਿਆਦਾ ਚੱਲਦੀ ਹੈ। ਰੀਤ ਕਿਹੜੀ ਹੈ? ਇਸ ਇਲਾਕੇ ਵਿੱਚ ਇਹ ਇਲਾਕੇ ਦਾ ਸ਼ਾਹੂਕਾਰ ਹੈ, ਹਾਕਮ ਹੈ, ਤੇ ਮਰਿਆਦਾ ਇਹਨਾਂ ਨੇ ਬਣਾਈ ਕਿ ਜੇ ਕਿਸੇ ਦੇ ਘਰ ਵਿੱਚ ਧੀ ਦਾ ਜਨਮ ਹੋਵੇ, ਜੰਮਦੀ ਧੀ ਨੂੰ ਲੜਕੀ ਦਾ ਬਾਪ ਆਪਣੇ ਹੱਥ ਵਿੱਚ ਪਕੜਦਾ ਤੇ ਪਕੜ ਕੇ ਹੋਕਾ ਦਿੰਦਾ ਹੋਇਆ ਗਲੀ ਦੇ ਵਿੱਚ ਚੁਰਸਤੇ ਵਿੱਚ ਲੈ ਕੇ ਆਉਂਦਾ, ਆਵਾਜ਼ ਮਾਰਦਾ, ਕਿਸੇ ਨੂੰ ਧੀ ਚਾਹੀਦੀ ਹੈ? ਜੇ ਤੇ ਕੋਈ ਆਵਾਜ਼ ਮਾਰ ਕੇ ਧੀ ਲੈ ਲੈਂਦਾ ਤੇ ਧੀ ਦੀ ਜਾਨ ਬਚ ਜਾਂਦੀ, ਨਹੀਂ ਤੇ ਚੁਰਸਤੇ ਵਿੱਚ ਧੀ ਉਸ ਨਵ ਜਨਮੀ ਬੱਚੀ ਨੂੰ ਰੱਖ ਕੇ ਸੀਨੇ ਤੇ ਛੁਰਾ ਮਾਰ ਕੇ ਉਹਨੂੰ ਖਤਮ ਕਰ ਦਿੱਤਾ ਜਾਂਦਾ। ਇਹਨੂੰ ਕਿਹਾ ਜਾਂਦਾ ਸੀ ਦੁਖੱਤਰ ਕੁਸ਼ੀ। ਤੇ ਮੇਰੇ ਪਾਤਸ਼ਾਹ ਕਹਿੰਦੇ, ਜਿੱਥੇ ਧੀਆਂ ਦਾ ਮਾਣ ਨਹੀਂ, ਉਹਦਾ ਗੁਰੂ ਨਾਨਕ ਦੇ ਘਰ ਵਿੱਚ ਕੋਈ ਮਾਣ ਨਹੀਂ। ਅੰਦਰ ਨਹੀਂ ਸੀ ਆਉਣ ਦਿੱਤਾ। ਇਹੋ ਜਿਹੇ ਮਨਮੁਖਾਂ ਨੂੰ ਗੁਰੂ ਨਾਨਕ ਦੇ ਘਰ ਥਾਂ ਨਹੀਂ।